ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2013 ਮਾਡਲ ਹੈ, 4,20,000 ਰੁਪਏ ਰੇਟ ਮੰਗਿਆ। ਏਰੀਆ ਜੀ ਪਿੰਡ ਦਿਆਲਪੁਰਾ ਭਾਈਕਾ ਬਠਿੰਡਾ। ਕੰਡੀਸ਼ਨ ਗੱਡੀ ਦੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਜੀ 9877231045। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਡਿਜ਼ਾਇਰ ਗੱਡੀ ਹੈ ਜਿਹੜੀ 2013 ਮਾਡਲ ਖਰੀਦ ਸਕਦੇ ਹੋ। ਇਸ ਵੀਰ ਨੂੰ 2-3 ਕਿੱਲੇ ਜ਼ਮੀਨ ਚਾਹੀਦੀ ਹੈ ਜੀ ਸੰਗਰੂਰ ਏਰੀਏ ਦੇ ਵਿੱਚ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ WhatsApp ਰਾਹੀਂ ਸੰਪਰਕ ਕਰ ਸਕਦਾ ਹੈ। +61 470 529 554, ਇਸ ਨੰਬਰ ਤੇ ਇਸ ਵੀਰ ਦੇ ਨਾਲ WhatsApp ਰਾਹੀਂ ਸੰਪਰਕ ਕਰੋ ਜੀ। ਸੈਂਟਰੋ ਗੱਡੀ ਵਿਕਾਊ ਹੈ ਜੀ, 2008 ਮਾਡਲ ਗੱਡੀ ਹੈ, CNG ਪਾਸ, ਐਕਸਚੇਂਜ ਕਰ ਲੈਣਗੇ ਜੀ ਪਾਸਿੰਗ ਵਾਲੀ ਗੱਡੀ ਦੇ ਨਾਲ, 8-9 ਮਾਡਲ ਨਾਲ। ਰੇਟ ਹੈ ਜੀ 1,30,000, 1,30,000 ਰੁਪਏ ਰੇਟ ਮੰਗਿਆ। 2008 ਮਾਡਲ ਹੈ ਜੀ, ਸੈਂਟਰੋ ਗੱਡੀ ਵਿਕਾਊ ਹੈ ਜੀ। 94170 51373, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਨਾਲ ਗੱਡੀ ਬਾਰੇ ਗੱਲਬਾਤ ਕਰ ਸਕਦੇ ਹੋ। bolero ਗੱਡੀ ਵਿਕਾਊ ਹੈ ਜੀ, 2011 ਮਾਡਲ ਗੱਡੀ ਹੈ, ਟਾਇਰ ਨਵੇਂ ਨੇ, 5 ਸਾਲ ਦੀ ਵਾਰੰਟੀ ਹੈ, ਰੇਟ 3,20,000, ਏਰੀਆ ਹਨੂੰਮਾਨਗੜ੍ਹ ਰਾਜਸਥਾਨ, ਹਰਿਆਣਾ ਨੰਬਰ ਹੈ ਜੀ ਗੱਡੀ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਨੰਬਰ ਨੋਟ ਕਰ ਲਓ 8030 20309। ਇਸ ਨੰਬਰ ਤੇ ਫੋਨ ਕਰਕੇ bolero ਗੱਡੀ 2011 ਮਾਡਲ ਨੂੰ 3,20,000 ਰੁਪਏ ਦੇ ਵਿੱਚ ਤੁਸੀਂ bolero ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਨਾਰਥ ਐਗਰੋ ਦਿੜਬੇ ਦਾ ਰੀਪਰ ਵਿਕਾਊ ਆ, 2013 ਮਾਡਲ, ਬਹੁਤ ਹੀ ਘੱਟ ਚੱਲਿਆ ਜੀ, ਰੇਟ ਹੈਗਾ 95,000, ਏਰੀਆ ਮੁਕੇਰੀਆਂ ਹੁਸ਼ਿਆਰਪੁਰ। 2013 ਮਾਡਲ ਹੈ, ਬਹੁਤ ਹੀ ਘੱਟ ਚੱਲਿਆ ਜੀ, 95,000 ਰੁਪਏ ਰੇਟ ਮੰਗਿਆ। 8559917172, 8559917172, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ 2013 ਮਾਡਲ 95,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਮਹਿੰਦਰਾ ਮੈਕਸੀ ਪਿਕਅਪ ਗੱਡੀ ਵਿਕਾਊ ਆ, 2004 ਮਾਡਲ ਹੈ, ਰੇਟ 2,10,000, ਏਰੀਆ ਜੀ ਪਿੰਡ ਸੁਖਾਨੰਦ ਮੋਗਾ। 94630 15942, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਵਰਾਜ 735 tractor ਵਿਕਾਊ ਹੈ ਜੀ, ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਬਾਕੀ ਕੰਡੀਸ਼ਨ tractor ਦੀ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਜੀ। ਸਵਰਾਜ 735 tractor ਵਿਕਾਊ ਹੈ, ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਸਾਰੀ ਜਾਣਕਾਰੀ ਲੈ ਕੇ ਤੁਸੀਂ tractor ਨੂੰ ਖਰੀਦ ਸਕਦੇ ਹੋ।
9878666188, ਇਸ ਨੰਬਰ ਤੇ ਫੋਨ ਕਰਕੇ ਸਵਰਾਜ 735 ਟਰੈਕਟਰ ਬਾਰੇ ਸਾਰੀ ਜਾਣਕਾਰੀ ਲੈ ਕੇ ਖਰੀਦੋ। ਸਕੂਟਰ ਵਿਕਾਊ ਹੈ ਜੀ, 2000 ਮਾਡਲ ਹੈ, 12,000 ਰੇਟ ਮੰਗਿਆ, ਏਰੀਆ ਗੋਨਿਆਣਾ। 12,000 ਰੁਪਏ ਰੇਟ ਮੰਗਿਆ ਜੀ, 2000 ਮਾਡਲ ਹੈ, ਏਰੀਆ ਗੋਨਿਆਣਾ, 70870 90420, ਇਸ ਨੰਬਰ ਤੇ ਫੋਨ ਕਰਕੇ ਸਕੂਟਰ 2000 ਮਾਡਲ 12,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਵਰਾਜ 855 ਟਰੈਕਟਰ ਵਿਕਾਊ ਆ, 2016 ਮਾਡਲ ਹੈ ਜੀ, ਰੇਟ ਮੰਗੇ ਜੀ 5,25,000, ਏਰੀਆ ਗੋਨਿਆਣਾ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ ਜੀ। ਨੰਬਰ ਨੋਟ ਕਰ ਲਓ, 70870 90420, 70870 90420, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 5,25,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜੌਨ ਡੀਅਰ 5204 ਟਰੈਕਟਰ ਵਿਕਾਊ ਆ, 2012 ਮਾਡਲ ਹੈ, 3,80,000 ਰੁਪਏ ਡਿਮਾਂਡ ਹੈ, ਨਵੀਂ ਬੈਟਰੀ ਹੈ, 60% ਟਾਇਰ ਨੇ ਜੀ, ਏਰੀਆ ਗਿੱਦੜਬਾਹਾ। 86994 00175, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੌਨ ਡੀਅਰ 5204 ਟਰੈਕਟਰ 2012 ਮਾਡਲ ਨੂੰ 3,80,000 ਰੁਪਏ ਦੇ ਵਿੱਚ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। HMT 65Y tractor ਵਿਕਾਊ ਹੈ ਜੀ, 2010 ਮਾਡਲ ਹੈਗਾ, ਪੰਜਾਬ ਨੰਬਰ ਹੈ, power steering, company fit, rate ਹੈ ਜੀ 3.5 ਲੱਖ ਰੁਪਏ, 3.5 ਲੱਖ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਜਲਾਲਾਬਾਦ, 98550330, ਇਸ ਨੰਬਰ ਤੇ ਫੋਨ ਕਰਕੇ ਤੁਸੀਂ HMT 65Y tractor ਨੂੰ 3.5 ਲੱਖ ਰੁਪਏ 'ਚ ਖਰੀਦ ਸਕਦੇ ਹੋ। ਘਰ ਵਿਕਾਊ ਹੈ ਜੀ, ਏਰੀਆ ਜੀ ਪਿੰਡ ਮਾਧੋਪੁਰ ਨੇੜੇ ਫਗਵਾੜਾ, ਰੇਟ ਹੈ 6,50,000 ਰੁਪਏ ਡਿਮਾਂਡ। ਬਾਕੀ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋ ਗੇਟ ਤੋਂ ਲੈ ਕੇ ਪੂਰੇ ਘਰ ਦੀ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਪੂਰਾ ਘਰ ਦੇਖ ਸਕਦੇ ਹੋ। ਪਿੰਡ ਦੇ ਵਿੱਚ ਹੈ ਜੀ, ਲਾਲ ਲਖੀਰ ਦੇ ਅੰਦਰ ਨਾਂ ਕਰਵਾ ਕੇ ਦੇਣਗੇ, ਰਿਹਾਇਸ਼ੀ ਏਰੀਆ, ਸਾਰੀਆਂ ਸੁਵਿਧਾਵਾਂ ਨੇ ਜੀ। 9968737108 ਇਹ ਵੀਰ ਦਾ ਨੰਬਰ ਹੈ ਜੀ, ਇਸ ਨੰਬਰ ਤੇ ਤੁਸੀਂ ਘਰ ਹੈ ਜਿਹੜਾ ਖਰੀਦ ਸਕਦੇ ਹੋ ਜੀ। ਇਹ ਘਰ ਹੈਗਾ ਪਿੰਡ ਮਾਧੋਪੁਰ ਨੇੜੇ ਫਗਵਾੜਾ 'ਚ ਤੇ ਰੇਟ ਹੈ 6.5 ਲੱਖ ਰੁਪਏ ਡਿਮਾਂਡ, 6.5 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਸਾਰੀਆਂ ਸੁਵਿਧਾਵਾਂ ਨੇ ਜੀ, ਬਿਜਲੀ ਪਾਣੀ ਸਾਰਾ ਕੁਝ ਓਕੇ ਹੈ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਬੈਠ ਕੇ। ਤੇ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਉੱਪਰ ਛੱਤ ਵਗੈਰਾ ਵੀ ਪੱਕੀ ਕੀਤੀ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਬਸ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਜੀ ਤੁਹਾਨੂੰ, ਜਾ ਕੇ ਬਸ ਡੀਲ ਕਰਨੀ ਹੈ। ਵਧੀਆ ਪੱਕਾ ਵਿਹੜਾ ਹੈ ਜੀ, ਤੁਸੀਂ ਦੇਖ ਸਕਦੇ ਪੱਥਰ ਵਗੈਰਾ ਲੱਗਿਆ ਹੋਇਆ ਹੈਗਾ ਤੇ ਪਾਣੀ ਵਾਲੀ ਟੈਂਕੀ ਲੱਗੀ ਹੈ, ਦੇਖ ਸਕਦੇ ਹੋ ਜੀ। ਬਹੁਤ ਵਧੀਆ ਮਤਲਬ ਘਰ ਦੀ ਕੰਡੀਸ਼ਨ ਹੈਗੀ ਤੇ ਬਾਕੀ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਘਰ ਵਿਕਾਊ ਹੈ ਜੀ, 50 ਫੁੱਟ ਫਰੰਟ, 4 ਬੈੱਡਰੂਮ ਨੇ, ਇੱਕ ਸ਼ਾਪ ਹੈ ਜੀ, ਦੋ ਵਾਸ਼ਰੂਮ, ਦੋ ਕਿਚਨ, ਨੇੜੇ ਡੇਹਲੋਂ ਲੁਧਿਆਣਾ। ਰੇਟ ਹੈ ਜੀ 30 ਲੱਖ ਰੁਪਇਆ। ਇਹ ਵੀ ਤੁਸੀਂ ਕੰਡੀਸ਼ਨ ਘਰ ਦੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਤੇ ਬਾਕੀ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜਿਆ ਕਰੋ ਜੀ, ਮੇਨ ਗੇਟ ਤੋਂ ਲੈ ਕੇ ਪੂਰੇ ਘਰ ਦੀ ਵੀਡੀਓ ਬਣਾ ਕੇ ਭੇਜਿਆ ਕਰੋ। ਇਸ ਘਰ ਦੇ ਵਿੱਚ ਵੀ ਸਾਰੀਆਂ ਸੁਵਿਧਾਵਾਂ ਨੇ ਜੀ, ਕੋਈ ਕਮੀ ਪੇਸ਼ੀ ਨਹੀਂ, ਬਸ ਤੁਸੀਂ ਜਾ ਕੇ ਇਸ ਵੀਰ ਦੇ ਨਾਲ ਡੀਲ ਕਰ ਸਕਦੇ ਹੋ। 30 ਲੱਖ ਰੁਪਏ ਰੇਟ ਹੈ ਜੀ ਇਹਦਾ, ਨੇੜੇ ਡੇਹਲੋਂ ਲੁਧਿਆਣਾ। 83601 06057 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਨੂੰ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਵੀਰ ਵੀਡੀਓ ਨੂੰ ਵੀ ਸ਼ੇਅਰ ਕਰ ਰਹੇ ਨੇ ਜੀ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ WhatsApp number note ਕਰ ਸਕਦੇ ਹੋ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚਿੱਟੇ ਅੱਖਰਾਂ ਦੇ ਵਿੱਚ ਬਾਰ-ਬਾਰ ਸ਼ੋ ਹੋ ਰਿਹਾ ਜੀ, 9877988446, 9877988446। ਇਹ ਸਾਡਾ WhatsApp number ਹੈ ਐਡ ਕਰਵਾਉਣ ਦੇ ਲਈ ਜੀ। ਤੁਸੀਂ ਇਸ ਨੰਬਰ ਤੇ 5 ਤੋਂ 7 ਫੋਟੋਆਂ ਫੋਨ ਟੇਢਾ ਕਰਕੇ, ਫੋਨ ਟੇਢਾ ਕਰਕੇ ਹੀ ਤੁਸੀਂ 2-3 ਮਿੰਟ ਦੀ ਵੀਡੀਓ ਬਣਾ ਕੇ ਭੇਜੋ। ਕੋਠੀ, ਮਕਾਨ, ਘਰ, ਜ਼ਮੀਨ, ਪਲਾਟ ਜਾਂ ਕੋਈ ਹੋਰ ਗੱਡੀਆਂ ਵਗੈਰਾ, ਖੇਤੀਬਾੜੀ ਵਾਲੇ ਸੰਦ ਨੇ, ਤਾਂ ਤੁਸੀਂ ਉਹਨਾਂ ਦੇ ਸਾਨੂੰ ਇੱਕ ਵੀਡੀਓ ਤੇ ਫੋਟੋਆਂ ਭੇਜੋ, ਨਾਲ ਸਾਰੀ ਜਾਣਕਾਰੀ ਜ਼ਰੂਰ ਦੱਸਿਆ ਕਰੋ ਜੀ, ਐਡਰੈਸ ਵਗੈਰਾ ਪੂਰਾ ਦੱਸਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਵਿਕ ਸਕੇ। ਸੋ ਵੀਰਾਂ ਨੂੰ ਬੇਨਤੀ ਹੈ ਕਿ ਜਾਣਕਾਰੀ ਪੂਰੀ ਦੱਸਿਆ ਕਰੋ ਤੇ ਇੱਕ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਨਾ ਵੀਰ ਵਧਾ ਚੜਾ ਕੇ ਰੇਟ ਲਾ ਦਿੰਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਸੋ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਜ਼ਮੀਨ ਕਿਸੇ ਦੀ, ਕਿਸੇ ਦਾ ਘਰ ਹੁੰਦਾ ਜੀ, ਕਿਸੇ ਦੇ ਖੇਤੀਬਾੜੀ ਵਾਲੇ ਸੰਦ ਹੁੰਦੇ ਨੇ, ਤਾਂ ਉਹ ਜਲਦੀ ਸੇਲ ਹੋ ਸਕਦੇ ਨੇ। ਸੋ ਇੱਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਨੂੰ ਇੱਕ ਹੋਰ ਬੇਨਤੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਕੋਠੀ, ਪਲਾਟ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਹੋਰ ਚੀਜ਼ਾਂ ਜਾਂ ਤੁਹਾਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਆ ਕਰੋ ਕਿ ਕਿਹੜੇ ਏਰੀਏ ਤੋਂ ਵੀਰ ਕਿੱਥੋਂ ਕਿੱਥੋਂ, ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਨੂੰ ਦੇਖ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ। ਤੇ ਇੱਕ ਹੋਰ ਬੇਨਤੀ, ਜਿਹੜਾ ਤੁਸੀਂ ਸ਼ਾਰਟ ਰੀਲ ਦੇ ਵਿੱਚ ਨੰਬਰ ਦੇਖਦੇ ਹੁੰਦੇ ਜੀ, ਤਾਹਾਂ ਵਾਲੀ ਸਾਈਡ ਹੁੰਦਾ 9877988446, ਇਹ ਨੰਬਰ ਹੁੰਦਾ ਜੀ ਸਿਰਫ ਐਡ ਕਰਵਾਉਣ ਦੇ ਲਈ। ਵੀ ਇਹ ਪੂਰੀ ਵੀਡੀਓ ਨੂੰ ਦੇਖਦੇ ਨਹੀਂ ਹੈਗੇ ਤੇ ਉਹ ਇਸ ਨੰਬਰ ਤੇ ਕਾਲ ਕਰ ਰਹੇ ਨੇ। ਸੋ ਵੀਰਾਂ ਨੂੰ ਬੇਨਤੀ, ਨੀਚੇ ਵਾਲੀ ਸਾਈਡ ਨੰਬਰ ਸ਼ੋ ਹੁੰਦਾ ਜੀ, ਪੂਰੀ ਵੀਡੀਓ ਦੇਖਿਆ ਕਰੋ, ਵੀਡੀਓ ਦਾ ਸਕਰੀਨਸ਼ਾਟ ਲੈ ਲਿਆ ਕਰੋ। ਜੇਕਰ ਤੁਸੀਂ ਬਾਰ-ਬਾਰ ਨਹੀਂ ਵੀਡੀਓ ਨੂੰ ਦੇਖ ਸਕਦੇ ਤਾਂ ਸਕਰੀਨਸ਼ਾਟ ਜ਼ਰੂਰ ਲਿਆ ਕਰੋ ਉਹਦਾ ਤੇ ਉਸ ਨੰਬਰ ਤੇ ਗੱਲ ਕਰਿਆ ਕਰੋ। ਇਹ ਨੰਬਰ ਹੈ ਜਿਹੜਾ ਉਹ ਐਡ ਕਰਵਾਉਣ ਦੇ ਲਈ ਹੈ ਜੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।